ਨਿਸਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਿਜੈ, ਪ੍ਰਤ ਗੋੜ ਮਣੀ ਮਟ ਫੂਲ ਨ ਮਾਨੈ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨਹਿ ਏਕ ਪਛਾਨੈ, ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹਿ ਨ ਖਾਲਸ ਜਾਣੈ। ਗੁਰੂ ਕੀ ਸਾਜੀ ਨਿਵਾਜੀ ਗੁਰੂ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ੇ ਹੈ, ਉਹ ਹੈ ਜੀ ਖਾਲਸਾ। ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੱਕ ਸੱਚ ਦੀ ਲੜਾਈ ਲੜਨ ਲਈ ਖਾਲਸੇ ਦਾ ਜਨਮ ਹੋਇਆ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰਮ ਨਿਵਾਸ। ਖਾਲਸਾ ਇੱਕ ਇਹੋ ਜਿਹਾ ਸ਼ਬਦ ਹੈ ਜਿਸ ਦਾ ਅਰਥ ਹੈ ਪਿਓਰ, ਪਵਿੱਤਰ, ਸਮੁੱਚਾ ਗੁਰੂ ਕਾ। ਪਹਿਲੇ ਸਮੇਂ ਦੇ ਵਿੱਚ ਖਾਲਸੇ ਸ਼ਬਦ ਦੇ ਹੋਰ ਵੀ ਅਰਥ ਸਨ, ਜਿਵੇਂ ਕਿ ਰਾਇਲ। ਇਹ ਹਰ ਉਸ ਚੀਜ਼ ਦਾ ਸਰਵਰਿਸ਼ ਲਈ ਵਰਤਾਇਆ ਜਾਂਦਾ ਸੀ ਜੋ ਸਿੱਧੀ ਬਾਦਸ਼ਾਹ ਦੇ ਅਧੀਨ ਹੋਵੇ। ਗੁਰਸਿੱਖੀ ਸਾਹਿਤ ਦੇ ਵਿੱਚ ਖਾਲਸੇ ਸ਼ਬਦ ਦੀ ਪਹਿਲੀ ਵਰਤੋਂ ਉਦੋਂ ਹੋਈ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਗਤ ਕਬੀਰ ਜੀ ਦੀ ਬਾਣੀ ਪ੍ਰਾਪਤ ਕਰ ਲਈ, ਜਿਸ ਦੇ ਵਿੱਚ ਇਹ ਅੰਕਿਤ ਸੀ, ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜੈ ਜਾਣੀ। ਸੰਗਤ ਜੀ, ਹਰ ਇੱਕ ਜੀਵਨ ਜਾਚ ਕਿਸੇ ਨਾ ਕਿਸੇ ਫਿਲਾਸਫੀ ਉੱਤੇ ਆਧਾਰਿਤ ਹੁੰਦੀ ਹੈ। ਜਿਵੇਂ ਇੱਕ ਸੱਚਾ ਮੁਸਲਮਾਨ ਅਜਿਹਾ ਜੀਵਨ ਜਿਉਣ ਦਾ ਯਤਨ ਕਰਦਾ ਹੈ ਜੋ ਉਸਦੇ ਕੁਰਾਨ ਦੇ ਉਦੇਸ਼ਾਂ ਦੇ ਮੁਤਾਬਿਕ ਹੋਵੇ। ਇੱਕ ਈਸਾਈ ਆਪਣੀ ਬਾਈਬਲ ਨੂੰ ਆਧਾਰ ਮੰਨ ਕੇ ਆਪਣਾ ਜੀਵਨ ਬਤੀਤ ਕਰਦਾ ਹੈ। ਇਸੇ ਤਰ੍ਹਾਂ ਹੀ ਹਰ ਇੱਕ ਗੁਰੂ ਕਾ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮਾਂ ਨੂੰ ਮੰਨ ਕੇ ਆਪਣਾ ਜੀਵਨ ਬਤੀਤ ਕਰੇ। ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਅੱਸੀ ਹਜ਼ਾਰ ਦਾ ਇਕੱਠ ਸੀ। ਸਵੇਰ ਦਾ ਦੀਵਾਨ ਸਜਿਆ ਹੋਇਆ ਸੀ ਤੇ ਪਾਤਸ਼ਾਹ ਦੀਵਾਨ ਦੇ ਵਿੱਚ ਬਿਰਾਜਮਾਨ ਹੋ ਕੇ ਪੁੱਛਿਆ, ਕੋਈ ਹੈ ਸਿੱਖ ਦਾ ਬੇਟਾ ਜੋ ਕਰੇ ਸੀਸ ਭੇਟਾ? ਉਸ ਪਲ ਲਾਹੌਰ ਦੇ ਰਹਿਣ ਵਾਲੇ ਭਾਈ ਦਇਆ ਰਾਮ ਜੀ ਆਏ। ਉਹਨਾਂ ਨੇ ਸਭ ਤੋਂ ਪਹਿਲੇ ਆਪਣਾ ਸੀਸ ਭੇਟਾ ਕੀਤਾ ਤੇ ਕਹਿਣ ਲੱਗੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਪਾਤਸ਼ਾਹ ਨੇ ਇੱਕ ਹੋਰ ਸਿਰ ਦੀ ਮੰਗ ਕੀਤੀ। ਪਾਤਸ਼ਾਹ ਫਿਰ ਪੁੱਛਣ ਲੱਗੇ, ਕੋਈ ਹੈ ਸਿੱਖ ਦਾ ਬੇਟਾ ਜੋ ਕਰੇ ਸੀਸ ਭੇਟਾ? ਉਸ ਸਮੇਂ ਭਾਈ ਧਰਮਚੰਦ ਜੀ ਆਏ, ਉਹਨਾਂ ਨੇ ਆਪਣਾ ਸੀਸ ਭੇਟਾ ਕੀਤਾ। ਪਾਤਸ਼ਾਹ ਨੇ ਤਿੰਨ ਵਾਰੀ ਹੋਰ ਪੁੱਛਿਆ, ਕੋਈ ਹੈ ਸਿੱਖ ਦਾ ਬੇਟਾ ਜੋ ਕਰੇ ਸੀਸ ਭੇਟਾ? ਉਸ ਸਮੇਂ ਭਾਈ ਹਿੰਮਤ ਰਾਏ ਜੀ ਆਏ, ਭਾਈ ਮੋਹਕਮ ਚੰਦ ਜੀ ਆਏ ਤੇ ਭਾਈ ਸਾਹਿਬ ਚੰਦ ਜੀ ਆਏ। ਸਭ ਨੇ ਆਪਣਾ ਆਪਣਾ ਸੀਸ ਭੇਟਾ ਕੀਤਾ ਤੇ ਕਹਿਣ ਲੱਗੇ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਪਾਤਸ਼ਾਹ ਨੇ ਇਹਨਾਂ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਾਈ ਤੇ ਇਹਨਾਂ ਨੂੰ ਪੰਜਾਂ ਪਿਆਰਿਆਂ ਦੀ ਉਪਾਧੀ ਬਖਸ਼ੀ। ਪਾਤਸ਼ਾਹ ਨੇ ਇਹਨਾਂ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਾ ਕੇ ਫਿਰ ਇਹਨਾਂ ਕੋਲ ਆਪ ਹੀ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਆਪਣਾ ਨਾਮ ਹੀ ਬਦਲ ਦਿੱਤਾ। ਹੁਣ ਉਹ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਜੀ ਹੋ ਗਏ। ਅਸਾਂ ਇਸ ਦੇ ਭਾਵ ਨੂੰ ਸਮਝਣਾ ਹੈ। ਸਾਨੂੰ ਅੰਮ੍ਰਿਤ ਜ਼ਰੂਰੀ ਛਕਣਾ ਹੈ। ਅੰਮ੍ਰਿਤ ਛਕ ਕੇ ਸਾਨੂੰ ਪੰਜਾਂ ਕਕਾਰਾਂ ਦੀ ਵਰਦੀ ਪਹਿਨਣੀ ਹੈ। ਪੰਜ ਕਕਾਰ ਇਹ ਹਨ: ਕੇਸ, ਕੰਘਾ, ਕੜਾ, ਕਛੇਰਾ ਤੇ ਕਿਰਪਾਨ। ਤੇ ਸਿੱਖ ਨੇ ਚਾਰ ਕੁਰਹਿਤਾਂ ਤੋਂ ਬਚ ਕੇ ਰਹਿਣਾ ਹੈ। ਸਿੱਖ ਨੇ ਚਾਰ ਕੁਰਹਿਤਾਂ ਤੋਂ ਪਰਹੇਜ਼ ਰੱਖਣੀ ਹੈ। ਚਾਰ ਕੁਰਹਿਤਾਂ ਇਹ ਹਨ: ਕੇਸਾਂ ਦੀ ਬੇਅਦਬੀ, ਤੰਬਾਕੂ ਵਰਤਣਾ, ਪੁੱਠਾ ਮੁਸਲਮਾਨੀ ਤਰੀਕੇ ਦਾ ਮਾਂਸ ਖਾਣਾ ਅਤੇ ਪਰ ਇਸਤਰੀ ਪਰ ਪੁਰਸ਼ ਦਾ ਸੰਗ ਕਰਨਾ। ਸਿੱਖ ਨੇ ਹਮੇਸ਼ਾ ਇਹਨਾਂ ਚਾਰ ਕੁਰਹਿਤਾਂ ਤੋਂ ਬਚ ਕੇ ਰਹਿਣਾ ਹੈ। ਜੇ ਆਪਾਂ ਦੇਖੀਏ, ਸਿੱਖ ਤਾਂ ਅੰਮ੍ਰਿਤ ਦੀ ਦਾਤ ਛਕਦੇ ਹਨ, ਪਰ ਅੱਧੇ ਸਿੱਖ ਆਪਣੀ ਰਹਿਣੀ ਨਹੀਂ ਰੱਖਦੇ।
ਪਾਤਸ਼ਾਹ ਫਰਮਾਉਂਦੇ ਹਨ, ਰਹਿਤ ਪਿਆਰੀ ਸਿੱਖ ਪਿਆਰਾ ਨਹੀਂ। ਸਾਨੂੰ ਆਪਣੀ ਰਹਿਤ ਰੱਖਣੀ ਜ਼ਰੂਰੀ ਹੈ। ਜੇ ਆਪਾਂ ਦੇਖੀਏ ਰਹਿਤ ਮਰਿਆਦਾ ਦੇ ਵਿੱਚ ਸਿੱਖ ਦੀ ਪਰਿਭਾਸ਼ਾ ਕੀ ਹੈ? ਸਿੱਖ ਦੀ ਪਰਿਭਾਸ਼ਾ ਹੈ ਜੋ ਇਸਤਰੀ ਜਾਂ ਪੁਰਸ਼ ਕੇਵਲ ਇੱਕ ਅਕਾਲ ਪੁਰਖ, ਦਸ ਗੁਰੂ ਸਾਹਿਬਾਨ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਦਸਾਂ ਗੁਰੂਆਂ ਸਾਹਿਬਾਨਾਂ ਦੀ ਬਾਣੀ ਅਤੇ ਦਸ਼ਮੇਸ਼ ਜੀ ਦੇ ਅੰਮ੍ਰਿਤ ਉੱਤੇ ਨਿਸ਼ਚਾ ਰੱਖਦਾ ਹੈ ਅਤੇ ਕਿਸੇ ਹੋਰ ਧਰਮ ਨੂੰ ਨਹੀਂ ਮੰਨਦਾ, ਉਹ ਸਿੱਖ ਹੈ। ਅਸਾਂ ਇਸ ਦੇ ਭਾਵ ਨੂੰ ਸਮਝਣਾ ਹੈ ਕਿ ਅਸਲੀ ਸਿੱਖ ਹੈ ਕੌਣ। ਸਾਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਤਾਂ ਪਹਿਲੀ ਟਾਈਮ ਟੇਬਲ ਬਖਸ਼ਿਆ ਹੋਇਆ ਹੈ ਕਿ ਅਸਲੀ ਖਾਲਸਾ ਹੈ ਕੌਣ, ਸਿੱਖ ਨੇ ਰਹਿਣੀ ਕਿਸ ਤਰ੍ਹਾਂ ਦੀ ਰੱਖਣੀ ਹੈ। ਪਾਤਸ਼ਾਹ ਫਰਮਾਉਂਦੇ ਹਨ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਭਾਵ ਇਸ ਦਾ ਇਹ ਹੈ ਕਿ ਗੁਰੂ ਕਾ ਸਿੱਖ ਅੰਮ੍ਰਿਤ ਵੇਲੇ ਉੱਠੇ, ਪਹਿ ਰਾਤ ਰਹਿੰਦੀ ਉੱਠੇ ਤੇ ਸਭ ਤੋਂ ਪਹਿਲੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪੇ। ਨਾਮ ਜਪਣ ਤੋਂ ਬਾਅਦ ਇਸ਼ਨਾਨ ਕਰੇ, ਇਸ਼ਨਾਨ ਤੋਂ ਬਾਅਦ ਪੰਜਾਂ ਬਾਣੀ ਦਾ ਪਾਠ ਕਰੇ, ਗੁਰਦੁਆਰੇ ਜਾਵੇ, ਫਿਰ ਆਪਣੇ ਕੰਮ ਤੇ ਜਾਵੇ, ਫਿਰ ਬਹਿੰਦਿਆਂ ਉੱਠਦਿਆਂ ਸਿਰਫ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪੇ। ਜਦੋਂ ਸਿੰਘਾਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਨਹੀਂ ਸੀ ਕੀਤੀ, ਉਸ ਵੇਲੇ ਸਿੰਘ ਕਹਿੰਦੇ ਸੀ, ਚਿੜੀ ਉੜੇ ਡਰ ਸੇ ਮਰ ਜਾਏ, ਮੁਗਲੋਂ ਸੇ ਕੈਸੇ ਲੜ ਪਾਏ। ਫਿਰ ਜਦੋਂ ਪਾਤਸ਼ਾਹ ਨੇ ਉਹਨਾਂ ਸਿੰਘਾਂ ਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਾਈ, ਫਿਰ ਇੱਕ ਇੱਕ ਸਿੰਘ ਕਹਿਣ ਲੱਗਾ, ਇੱਕ ਇੱਕ ਕੋ ਧਰ ਲੂੰਗਾ ਸ਼ਮਸ਼ੀਰ ਕੇ ਆਗੇ, ਰੱਖ ਦੂੰਗਾ ਸੀਨਾ ਚੀਰ ਕੇ ਆਗੇ, ये दुनिया झुकती है तकदीर के आगे, ये तਕਦੀਰ ਵੀ ਝੁਕੇਗੀ ਮੇਰੀ ਸ਼ਮਸ਼ੀਰ ਕੇ ਆਗੇ। ਸਾਨੂੰ ਇਸ ਦੇ ਭਾਵ ਨੂੰ ਸਮਝਣਾ ਹੈ। ਪੀ ਐਲ ਵਿਸ਼ਵਾਨੀ ਜੀ ਨੇ ਇਸ ਦੇ ਭਾਵ ਨੂੰ ਸਮਝਦੇ ਹੋਏ ਇਨ ਦਾ ਆਪਣੀ ਪੁਸਤਕ ਇਨ ਦਾ ਸਿੱਖ ਸੈਂਚੁਰੀ ਦੇ ਵਿੱਚ ਲਿਖਿਆ ਹੈ, To convert every Sikh into a Singh, in that one line is summed up to mind the message of the Guru. Vishwani ਜੀ ਦੱਸਦੇ ਹਨ ਕਿ ਹਰ ਇੱਕ ਸਿੱਖ ਨੂੰ ਸਿੰਘ ਬਣਾ ਦੇਣਾ ਹੀ ਮੇਰਾ ਇਸ ਗੱਲ ਦਾ ਤਾਤਪਰਯ ਹੈ। ਸਾਨੂੰ ਅੰਮ੍ਰਿਤ ਦੀ ਦਾਤ ਜ਼ਰੂਰੀ ਪ੍ਰਾਪਤ ਕਰਨੀ ਹੈ। ਹੁਣ ਜਿਹੜੇ ਮਨੁੱਖ ਅੰਮ੍ਰਿਤ ਨਹੀਂ ਛਕ ਰਹੇ, ਉਹਨਾਂ ਬਾਰੇ ਪਾਤਸ਼ਾਹ ਦੇ ਕੀ ਵਚਨ ਹਨ? ਪਾਤਸ਼ਾਹ ਫਰਮਾਉਂਦੇ ਹਨ, ਧਰੇ ਕੇਸ ਪਾਹੁਲ ਬਿਨਾ ਪੇਖੀ ਮੁੜਾ ਸਿੱਖ, ਮੇਰਾ ਦਰਸ਼ਨ ਨਹੀਂ ਤਿਸ ਪਾਪੀ ਤਿਆਗੈ ਭਿੱਖ। ਕਹਿਣ ਤੋਂ ਭਾਵ ਇਹ ਹੈ ਕਿ ਜਿਸ ਮਨੁੱਖ ਨੇ ਕੇਸ ਤਾਂ ਰੱਖੇ ਹਨ ਪਰ ਅੰਮ੍ਰਿਤ ਦੀ ਦਾਤ ਪ੍ਰਾਪਤ ਨਹੀਂ ਕੀਤੀ, ਐਸੇ ਮਨੁੱਖਾਂ ਨੂੰ ਮੈਂ ਦਰਸ਼ਨ ਨਹੀਂ ਦਿੰਦਾ। ਕੀ ਸੰਗਤ ਜੀ, ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਣ? ਅਸੀਂ ਚਾਹੁੰਦੇ ਹਾਂ ਸਾਨੂੰ ਪਾਤਸ਼ਾਹ ਦੇ ਦਰਸ਼ਨ ਹੋਣ। ਇਸ ਲਈ ਸਾਨੂੰ ਸਾਰਿਆਂ ਨੂੰ ਅੰਮ੍ਰਿਤ ਦੀ ਦਾਤ ਜ਼ਰੂਰੀ ਪ੍ਰਾਪਤ ਕਰਨੀ ਹੈ। ਪਰ ਅੱਜ ਸਿੱਖ ਕਰਮ ਕਾਂਡਾਂ ਦੇ ਵਿੱਚ ਫਸੇ ਹੋਏ ਹਨ, ਬ੍ਰਹਮਣਵਾਦ ਦੇ ਅਸਰ ਦੇ ਵਿੱਚ ਫਸੇ ਹੋਏ ਹਨ। ਪਾਤਸ਼ਾਹ ਦਾ ਇਹਨਾਂ ਬਾਰੇ ਵੀ ਬਚਨ ਹਨ। ਪਾਤਸ਼ਾਹ ਫਰਮਾਉਂਦੇ, ਜਦੋਂ ਤੱਕ ਸਿੱਖ ਬ੍ਰਾਹਮਣਵਾਦ ਦੇ ਅਸਰ ਤੋਂ ਬਚੇ ਰਹਿਣਗੇ, ਤਦੋਂ ਤੱਕ ਉਹ ਚੜ੍ਹਦੀਆਂ ਕਲਾ ਵਿੱਚ ਰਹਿਣਗੇ, ਪਰ ਜਦੋਂ ਰੀਤੀ ਰਸਮਾਂ ਨੂੰ ਅਪਣਾ ਲੈਣਗੇ ਤਾਂ ਖੁਆਰ ਹੀ ਹੋਣਗੇ। ਪਾਤਸ਼ਾਹ ਫਰਮਾਉਂਦੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਹੈ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਸਾਨੂੰ ਇਸ ਦੇ ਭਾਵ ਨੂੰ ਸਮਝਣਾ ਹੈ।
ਸਾਨੂੰ ਜਿੱਥੇ ਨਾਮ ਬਾਣੀ ਦਾ ਅਭਿਆਸ ਕਰਨਾ, ਉੱਥੇ ਸਾਨੂੰ ਸ਼ਸਤਰ ਵਿਦਿਆ ਵੀ ਸਿੱਖਣੀ ਹੈ, ਕਿਉਂਕਿ ਸਾਨੂੰ ਪਾਤਸ਼ਾਹ ਨੇ ਭਗਤੀ ਤੇ ਸ਼ਕਤੀ ਰੱਖਿਆ ਹੈ। ਪਾਤਸ਼ਾਹ ਫਰਮਾਉਂਦੇ, ਚੂਕਾਰ ਅਜ਼ਮਾ ਹੀਲਤੇ ਤਰ ਬਜਸਤ, ਹਲਾਲ ਅਸਤ ਬੁਰਦਨ ਵ ਸ਼ਮਸ਼ੀਰ ਦਸਤ। ਜਿੱਥੇ ਸਾਨੂੰ ਨਾਮ ਬਾਣੀ ਦਾ ਅਭਿਆਸ ਕਰਨਾ ਹੈ, ਉੱਥੇ ਸਾਨੂੰ ਸ਼ਸਤਰ ਵੀ ਚੁੱਕਣੇ ਹੈ। ਪਾਤਸ਼ਾਹ ਨੇ ਸਾਨੂੰ ਸਵਾ ਲੱਖ ਦਾ ਖਿਤਾਬ ਐਵੇਂ ਨਹੀਂ ਦਿੱਤਾ। ਜਦੋਂ ਉਸ ਚਮਕੌਰ ਦੀ ਗੜੀ ਦੇ ਬਾਹਰ ਦਸ ਲੱਖ ਦਾ ਘੇਰਾ ਸੀ ਤੇ ਗੜੀ ਦੇ ਅੰਦਰ ਸਿਰਫ ਚਾਲੀ ਸਿੰਘ ਸਨ ਤੇ ਪਾਤਸ਼ਾਹ ਅੱਠ ਅੱਠ ਸਿੰਘਾਂ ਦੇ ਜਥੇ ਬਾਹਰ ਭੇਜਦੇ ਸੀ। ਜੇ ਆਪਾਂ ਗੁਣਾ ਕਰੀਏ, ਹਰ ਇੱਕ ਸਿੱਖ ਨੂੰ ਆ ਗਿਆ ਜੀ ਸਵਾ ਲੱਖ। ਐਵੇਂ ਨਹੀਂ ਸਾਨੂੰ ਪਾਤਸ਼ਾਹ ਨੇ ਸਵਾ ਲੱਖ ਦਾ ਖਿਤਾਬ ਦਿੱਤਾ। ਸਾਨੂੰ ਸਾਰਿਆਂ ਨੂੰ ਅੰਮ੍ਰਿਤ ਜ਼ਰੂਰੀ ਛਕਣਾ ਹੈ, ਕਿਉਂਕਿ ਪਾਤਸ਼ਾਹ ਫਰਮਾਉਂਦੇ, ਤਰੇ ਕੇਸ ਪਾਉਲ ਬਿਨਾ ਪੇਖੀ ਮੁੜਾ ਸਿੱਖ, ਮੇਰਾ ਦਰਸ਼ਨ ਨਹੀਂ ਤਿਸ ਪਾਪੀ ਤਿਆਗੇ ਭਿੱਖ। ਇਸ ਲਈ ਸਾਨੂੰ ਸਾਰਿਆਂ ਨੂੰ ਅੰਮ੍ਰਿਤ ਦੀ ਦਾਤ ਜ਼ਰੂਰੀ ਪ੍ਰਾਪਤ ਕਰਨੀ ਹੈ। ਆਓ ਆਪਾਂ ਸਾਰੇ ਵੀ ਪ੍ਰਣ ਕਰੀਏ ਕਿ ਆਪਾਂ ਵੀ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੀਏ, ਕਿਉਂਕਿ ਪਾਤਸ਼ਾਹ ਫਰਮਾਉਂਦੇ ਹਨ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੇ ਹੋ ਕਰੋ ਨਿਵਾਸ। ਇਨੀਆਂ ਹੀ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।